ਇਹ ਨਾਮ ਮੈਂ ਮਨਰੂਪ ਤਿੰਨ ਮੁੰਡੇ ਆਏ ਆ ਕੰਡੀ ਇਮੀਗ੍ਰੇਸ਼ਨ ਆ ਰਹੇ ਆ ਆਪਾਂ ਤੇ ਰੂਮ ਚ ਗਏ ਆ ਰੂਮ ਤੋਂ ਬਾਹਰ ਨਾ ਰੋਲਾ ਪੈਣਾ ਚੱਲੂ ਹੋਇਆ ਫੜ ਲਓ ਫੜ ਲਓ ਤੇ ਇੱਕ ਡੇਗਿਆਂ ਨੂੰ ਫੜਨ ਲੱਗੇ ਆ ਉਹਦੇ ਨਾਲ ਤੇ ਆਨੇ ਗੋਲੀਆਂ ਚਲਾਉਣੀਆਂ ਚੱਲੂ ਕਰਤੀਆਂ ਮੈਨੂੰ ਫੋਨ ਆਇਆ ਸੀ ਇਹਦੇ ਨਾਲ ਮੁੰਡਾ ਹੁੰਦਾ ਹੈ ਇਹ ਹੋਟਲ ਹੀ ਉਹਦਾ ਫੋਨ ਆਇਆ ਸੀ ਪਹਿਲੇ ਸਟਰਸਰਾ ਹੋਇਆ ਵਾ ਵੀ ਬਾਅਦ ਚ ਜੋ ਮੈਂ ਮੋਕੇਵਾਦਾ ਤੇ ਪਹੁੰਚਿਆ ਹਸਪੀਟਲ ਪਹੁੰਚਿਆ ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮਨਾਂ ਕੋ ਲੱਗੇ ਸੀ ਦੋ ਉਹਨਾਂ ਨੂੰ ਦੋ ਬੰਦੇ ਮਿਲਣਾ ਹੈ ਹੀ ਅੱਗੋਂ ਠੀਕ ਐ ਤਿੰਨ ਆਈ ਥਨ ਤਿੰਨ ਬੰਦੇ ਆਏ ਸੀ ਕਿ ਉਹਨਾਂ ਨਾਲ ਮਿਲਣਾ ਠੀਕ ਐ ਉਹਨਾਂ ਦੀ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਐ ਉਹਨਾਂ ਦਾ ਸਮਾਰਟਫੋਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆਇਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਐ ਉਹਨਾਂ ਨੇ ਸਿੱਧੀ ਇੱਧਰ ਗੋਲੀ ਚਲਾ ਦਿੱਤੀ ਤੇ ਨੂੰ ਮੁੰਡੇ ਆਏ ਆ ਹਨ ਇਮੀਗ੍ਰੇਸ਼ਨ ਆ ਰਹੇ ਆ ਆ ਤੇ ਰੂਮ ਚ ਗਏ ਆ ਰੂਮ ਦੋ ਬਾਈ ਨੂੰ ਰੋਲਾ ਪੈਣਾ ਚાલુ ਹੋਇਆ ਫੜ ਲਓ ਫੜ ਲਓ ਤੇ ਇੱਕ ਡੇਗਿਆ ਉਹਨੂੰ ਫੜਨ ਲੱਗੇ ਆ ਉਹਦੇ ਨਾਲ ਦੇ ਆਣੇ ਗੋਲੀਆਂ ਚਲਾਉਣੀਆਂ ਚાલુ ਕਰਤੀਆਂ ਤੇ ਮੇਰੇ ਹੱਥ ਤੇ ਵੱਜ ਗਈ ਆ ਕਿਹੜੀ ਜਗ੍ਹਾ ਦੀ ਗੱਲ ਹੋਈ ਜੇਕੇ ਹੋਟਲ ਕਿੰਨੇ ਵਜੇ ਦਾ ਬੱਕੇ ਜੀ 6:30 ਕੋ ਬੰਦੇ ਦੀ ਪਛਾਣ ਹੋਏਗੀ ਕਿ ਕਿਹੜੇ ਬੰਦੇ ਸੀਗੇ ਮੈਨੂੰ ਨਹੀਂ ਪਤਾ ਤੁਸੀਂ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਹਾਂਜੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਹਾਂ ਵਾ ਠੀਕ ਹੋ ਜਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹਾਂਜੀ ਘਟਾਈ ਆ ਇਹ ਠੀਕ ਕੋਈ ਮੰਨਦਾ ਤੁਹਾਡੀ ਕੋ ਪੁਰਾਣੀ ਰਜਿਸਟ ਵਗੈਰਾ ਤਾਂ ਨਹੀਂ ਕਿਸੇ ਨੇ ਨਹੀਂ ਭਾਜੀ ਮੈਂ ਦੇ ਉੱਥੇ ਮੈਨੇਜਰ ਲੱਗਾ ਜੋਬ ਕਰਦਾ ਜੀ ਕਿੰਨੇ ਸਾਲਾਂ ਤੋਂ ਤੁਸੀਂ ਉਹ ਜਗ੍ਹਾ ਤੇ ਜੋਬ ਕਰਦੇ ਹੋ ਮੈਨੂੰ ਇਹ ਹੋ ਗਏ 3-4 ਮਹੀਨੇ ਹੋ ਗਏ ਉੱਥੇ ਮੇਰੇ ਮੌਕੇ ਤੇ ਪੁਲਿਸ ਆਈ ਸੀ ਹਾਂ ਮੌਕੇ ਤੇ ਪਤਾ ਨਹੀਂ ਜੀ ਮੇਰਾ ਨਾਮ ਪਸੰਦਰਪੀਰ ਸਿੰਘ ਹੈ ਮੇਰਾ ਛੋਟਾ ਭਰਾ ਹੈ ਜਿਹਦੇ ਆ ਮਾਰਦਾਤ ਹੋਈ ਹੈ ਗੁੜੀ ਬੱਚੀ ਆ ਮੈਨੂੰ ਫੋਨ ਆਇਆ ਸੀ ਇਹਦੇ ਨਾਲ ਮੁੰਡਾ ਹੁੰਦਾ ਆ ਠੀਕ ਆ ਹੋਟਲ ਹੀ ਉਹਦਾ ਫੋਨ ਆਇਆ ਸੀ ਪੇ ਸਟਰੈਸਰ ਹੋਇਆ ਵਾ ਪੀ ਬਾਅਦ ਚ ਜੋ ਮੈਂ ਮੌਕੇ ਵਾਰਦਾ ਤੇ ਪਹੁੰਚਿਆ ਹਸਪੀਟਲ ਪਹੁੰਚਿਆ ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਨਾ ਕੋ ਲੱਗੇ ਸੀ ਦੋ ਉਹਨਾਂ ਨੂੰ ਦੋ ਬੰਦੇ ਮਿਲਣਾ ਹੈ ਹੀ ਅੱਗੋਂ ਠੀਕ ਆ ਤਿੰਨ ਆਈ ਥਿੰਕ ਤਿੰਨ ਬੰਦੇ ਆਏ ਸੀ ਕਿ ਉਹਨਾਂ ਨਾਲ ਮਿਲਣਾ ਠੀਕ ਆ ਉਹਨਾਂ ਦੀ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਆ ਉਹਨਾਂ ਦਾ ਸਮਾਰਟਫੋਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਆ ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ ਸੀਸੀਸੀਡੀ ਵੀ ਫੁਟੇਜ ਨਿਕਲਦੀ ਪਈ ਆ ਉਹ ਦੇਖਣਗੇ ਦੇਖਾਂਗੇ ਜਿਹੜਾ ਬੰਦਾ ਕਿਹੜਾ ਨਹੀਂ ਬੰਦਾ ਜਿੱਦਾਂ ਜਿਹੜੇ ਹੈਗੇ ਉੱਥੇ ਉਹ ਤੇ ਹੈ ਹੀ ਚਲੋ ਉਹਨਾਂ ਦੀ ਇਡੈਂਟੀਟੀ ਮਿਲ ਜਾਵੇ ਕਿ ਜਿਹੜਾ ਫੁਟੇਜ ਤੇ ਰਹਿ ਰਹੇ ਬੰਦੇ ਜਿਹੜੇ ਜਿਹਨਾਂ ਨੂੰ ਮਿਲਣਾ ਆਏ ਸੀਗੇ ਮੰਗ ਕੀ ਕਰਦੇ ਭਾਈ ਤੁਸੀਂ ਮੰਗ ਆਹੀ ਆ ਜੀ ਜਿਹੜੀ ਉਹ ਚੀਜ਼ ਹੋਈ ਆ ਹਣਾ ਉਹ ਗਲਤ ਹੋਈ ਆ ਇਨਸਾਫ ਚਾਹੀਦਾ ਬਸ ਫੇ ਬੰਦੇ ਜਲਦ ਤੋਂ ਜਲਦ ਏਜੀ ਅੰ ਇਥੇ ਮੁਠਾ ਰੋਡ ਤੇ ਜਕੇ ਹੋਟਲ ਹੈ ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀ ਜਦੋਂ ਅਸੀਂ ਮੌਕੇ ਦੀ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਤੇ ਰੋਹਿਤ ਸਿੰਘ ਜੋ ਕਿ ਉੱਤਰਾਖੰਡ ਦਾ ਰਹਿਣ ਵਾਲਾ ਇਹ ਦੋਨੋਂ ਦੋ ਦਿਨ ਤੋਂ ਇੱਥੇ ਸਟੇ ਕਰ ਰਹੇ ਸੀ ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੁਹਾਲੀ ਇਹਨਾਂ ਨੇ ਅੱਗੇ ਜੋ ਆਪਣੇ ਉੱਤਰਾਖੰਡ ਦੇ ਹੀ ਨੌਜਵਾਨ ਸਨ ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ ਚ ਇਸ ਟਾਈਮ ਉਹਦੇ ਨਾਲ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕਰੀ 25 ਲੱਖ ਦੇ ਵਿੱਚ ਗੱਲ ਹੋਈ ਸੀ ਅੱਜ ਜਦੋਂ ਇਹਨਾਂ ਨੇ ਜੋ ਲੜਕੀ ਉਹ ਦਿੱਲੀ ਭੇਜੀ ਹੋਈ ਸੀਗੀ ਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੀ ਸ਼ੋਅ ਕਰੋ ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦੇਵਾਂਗੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 16 17 ਲੱਖ ਦੇ ਕਰੀਬ ਰੁਪਇਆ ਇਹਨੇ ਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਹੈ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋ ਰਹੇ ਇਹਨਾਂ ਚਾਰ ਲੜਕਿਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਅਕਾਊਂਟ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭਜੰਦੀ ਪੈਸੇ ਲੈ ਕੇ ਫਰਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇ ਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਹੈ ਤੇ ਉਸ ਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ ਜਿਸ ਵਿੱਚ ਮਨਰੂਪ ਸਿੰਘ ਦੇ ਹੱਥੇ ਇੱਕ ਗੋਲੀ ਲੱਗੀ ਹੈ ਹੁਣ ਅਸੀਂ ਮੁੱਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ ਐਫ ਆਰ ਰਜਿਸਟਰ ਕਰ ਰਹੇ ਹਾਂ ਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਡਿਫਾਈਡ ਹੈ ਜੀ ਜੋ ਇਹਨਾਂ ਨੂੰ ਜਾਣਦਾ ਵਾ ਜਿਸ ਦਾ ਨਾਮ ਰਵਿੰਦਰ ਸਿੰਘ ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਨਪਛਤ ਨੇ ਜੀ ਸਰ ਜਲਦੀ ਰੈਸਟ ਹੋ ਜਾਣੀ ਬਿਲਕੁਲ ਜੀ ਕੋਸ਼ਿਸ਼ ਪੂਰੀ ਹੈ ਟੀਮ ਸਾਡੀਆਂ ਲੱਗੀਆਂ ਹੋਈਆਂ ਟੀਮਸ ਗਈਆਂ ਹੋਈਆਂ ਰੈਸਟ ਕਰਨ ਵਾਸਤੇ ਤੇ ਕੋਸ਼ਿਸ਼ ਹੈ ਬਹੁਤ ਜਲਦੀ ਰੈਸਟ ਹ